ਅਸੀਂ ਇੱਥੇ ਰੈਸਟੋਰੈਂਟ ਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਸ਼ੁਰੂ ਹੋ ਗਿਆ ਹੈ, masala vegetarian. ਪਬਲਿਕਲੀ ਅਸੀਂ ਵੈਡਨਸਡੇ ਤੋਂ ਸ਼ੁਰੂ ਕਰਾਂਗੇ ਔਰ ਇਹਦੇ 'ਚ ਅਸੀਂ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਫੇ food ਪ੍ਰੋਵਾਈਡ ਕਰਾਂਗੇ। food ਦੀ ਕੁਆਲਿਟੀ ਐਕਸੀਲੈਂਟ ਹੋਏਗੀ। ਬਾਕੀ ਜਿਵੇਂ ਕਸਟਮਰ ਆਣਗੇ, ਸੰਗਤ ਆਏਗੀ, ਉਸ ਤੋਂ ਬਾਅਦ ਪਤਾ ਲੱਗੇਗਾ।
ਜਿੱਦਾਂ ਕਿ ਸਰ ਤੁਹਾਡੇ ਬੋਰਡਸ ਲੱਗੇ ਨੇ, 220 ਰੁਪਏ 'ਚ ਜਿਹੜੀ 15 ਆਈਟਮਾਂ ਦਾ ਬਫੇ ਉੱਤੇ ਦਿੱਤਾ ਜਾ ਰਿਹਾ, ਉਹ ਵੀ ਭਰਪੇਟ ਖਾਣਾ ਜਿਹੜਾ ਮਿਲ ਰਿਹਾ ਹੈ। ਤੇ ਇੱਕ ਮਿਡਲ ਕਲਾਸ ਵਾਸਤੇ ਇੱਕ ਬਹੁਤ ਵਧੀਆ ਸ਼ੁਰੂਆਤ ਕੀਤੀ ਗਈ ਤੁਹਾਡੇ ਵੱਲੋਂ।
ਜੀ, ਅਸੀਂ ਇਹਦੇ 'ਚ ਤਿੰਨ ਕਿਸਮ ਦਾ food ਪ੍ਰੋਵਾਈਡ ਕਰਾਂਗੇ, ਕੰਟੀਨੈਂਟਲ, ਚਾਈਨੀਜ਼ ਔਰ ਨਾਰਥ ਇੰਡੀਅਨ, ਔਰ ਡੈਜ਼ਰਟਸ ਵੀ ਹੋਣਗੇ। ਤਾਂ food ਦੀ ਕੁਆਲਿਟੀ ਬਹੁਤ ਅੱਛੀ ਹੋਏਗੀ ਔਰ ਜਿਵੇਂ ਜਿਵੇਂ ਲੋਕ ਆਉਣਗੇ, ਉਸ ਤੋਂ ਬਾਅਦ ਰਿਸਪੌਂਸ ਪਤਾ।
ਇਹ ਸਭ ਆਈਟਮਾਂ 220 ਰੁਪਏ 'ਚ ਮਿਲਣਗੀਆਂ ਸਰ?
ਹਾਂਜੀ, ਸਭ ਆਈਟਮਾਂ 220 ਰੁਪਏ 'ਚ ਮਿਲਣਗੀਆਂ।
ਕਿਹੜੀ ਜਗ੍ਹਾ ਤੇ ਵੈਜੀਟੇਰੀਅਨ?
ਇਹ ਅਸੀਂ JMD Mall ਦੇ ਵਿੱਚ ਲక్ష్ਮੀ ਸਿਨੇਮਾ ਦੇ ਸਾਹਮਣੇ, ਉਧਰੋਂ ਐਂਟਰੀ ਹੈ, JMD Mall ਵੱਲੋਂ ਵੀ ਐਂਟਰੀ ਹੈ, ਗਰਾਊਂਡ ਫਲੋਰ ਦੇ ਉੱਪਰ ਓਪਨ ਕੀਤਾ ਜੀ।
ਬਹੁਤ ਵਧੀਆ ਮਾਹੌਲ ਵਿੱਚ, ਬਹੁਤ ਵਧੀਆ ਪਲੈਨਿੰਗ ਦੇ ਨਾਲ ਮੈਂ ਸਤਸੰਗ ਕਰਾਇਆ ਤੇ ਬਹੁਤ ਆਨੰਦ ਆਇਆ ਸਾਰਿਆਂ ਨੂੰ। ਤੇ ਭਗਵਾਨ ਕਰੇ ਇਹਨਾਂ ਦੇ ਰੈਸਟੋਰੈਂਟ ਵਧੀਆ ਤਰੀਕੇ ਨਾਲ ਚੱਲੇ ਔਰ ਉੱਚੀਆਂ ਉਚਾਈਆਂ ਤੇ ਰਹੇ।
ਤੁਸੀਂ ਸਰ ਕਾਫੀ ਸਾਲਾਂ ਤੋਂ ਸਰ ਨਾਲ ਜੁੜੇ ਹੋਏ ਹੋ ਤੇ ਉਹਨਾਂ ਦੀ ਮਤਲਬ ਕਿੱਦਾਂ ਦੀ food ਕੁਆਲਿਟੀ ਹੁੰਦੀ ਹੈ, ਕਿੱਦਾਂ ਦਾ ਇਹਨਾਂ ਦਾ ਜਿਹੜਾ ਰਿਸਪੌਂਸ ਆਉਂਦਾ ਜਨਤਾ ਵੱਲੋਂ?
ਕੁਆਲਿਟੀ ਤਾਂ ਐਕਸੀਲੈਂਟ ਹੈ ਜੀ ਇਹਨਾਂ ਦੀ। ਪਹਿਲੇ ਵੀ ਅਸੀਂ ਇਹਨਾਂ ਨਾਲ ਰਹੇ ਹਾਂ। ਬਾਕੀ ਲੋਕ ਦੇਖਣਗੇ, ਦੱਸਣਗੇ ਆਪਣੇ ਆਪ ਕਿ ਕਿੱਦਾਂ ਦੀ ਕੁਆਲਿਟੀ ਆ ਰਹੀ ਹੈ, ਕੀ ਕੀ ਪ੍ਰੋਬਲਮ ਹੈ, ਕੋਈ ਦਿੱਕਤ ਹੋਈ ਹੈ। ਇਸ ਤਰ੍ਹਾਂ ਦਾ ਕੋਈ ਹੋਏਗਾ ਨਹੀਂ ਜਿਸ ਦੇ ਨਾਲ ਸਾਨੂੰ ਕੋਈ ਕੰਪਰੋਮਾਈਜ਼ ਕਰਨਾ ਪਵੇ। ਐਕਸੀਲੈਂਟ ਹੋਏਗਾ ਸਭ ਕੁਛ।
Thank you sir.
ਅਸੀਂ ਅੱਜ ਗੁਰੂ ਜੀ ਦਾ ਸਤਸੰਗ ਕਰਾਇਆ ਜੀ, ਸਾਰੇ ਲੋਕੀ ਆਏ ਨੇ। ਤੇ ਇੱਥੇ ਬੇਸਿਕਲੀ ਹੈ ਜੀ ਇੱਕ ਬੁਫੇ ਰੈਸਟੋਰੈਂਟ ਹੈ, ਪਿਓਰ ਵੈਜੀਟੇਰੀਅਨ। ਇੱਥੇ ਅਸੀਂ ਬੜਾ ਰੀਜ਼ਨੇਬਲ 220 ਰੁਪਏ ਦਾ ਬੁਫੇ ਦੇਣਾ, ਇਨਕਲੂਸਿਵ ਆਫ ਟੈਕਸਸ। ਤੇ ਉਹਦੇ ਨਾਲ ਉਸ ਤੋਂ ਇਲਾਵਾ ਸਾਡੇ ਕੋਲ ਦੋ ਕਿੱਟੀ ਹਾਲ ਵੀ ਨੇ। ਕਿੱਟੀ ਹਾਲ ਵਿੱਚ ਅਸੀਂ ਜਿਵੇਂ ਲੇਡੀਜ਼ ਦੀ lady kitty, ladies kitties, birthday ਪਾਰਟੀਆਂ, ਹੋਰ ਛੋਟੇ ਮੋਟੇ ਫੰਕਸ਼ਨ ਉਹ ਕਰ ਸਕਦੇ ਆ। ਉਹਦੇ ਲਈ ਸਾਡੇ ਕੋਲ ਸੈਪਰੇਟ ਮੈਨਿਊ ਵੀ ਰਹੇਗਾ। ਤੇ ਇਹ ਜਿਹੜੀ ਮਤਲਬ ਸਾਡਾ ਰੈਸਟੋਰੈਂਟ ਹੈ masala vegetarian, ਇਹ ਅਸੀਂ ਬੁੱਧਵਾਰ 3 ਸਪਟੈਂਬਰ ਨੂੰ ਓਪਨ ਕਰਨ ਜਾ ਰਹੇ ਹਾਂ।
ਤੇ ਸਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਕਿਟੀ ਹਾਲ ਵੀ ਇੱਥੇ ਬਣਾਏ ਜਾ ਰਹੇ ਨੇ, ਉਹ 'ਚ ਸਿਲੈਕਟਡ ਮੈਨਿਊ ਵੀ ਹੋਏਗਾ, ਬੰਦਾ ਆਪਣੀ ਮਰਜ਼ੀ
ਹਾਂਜੀ, ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ। ਜਿਹੜਾ ਬੁਫੇ ਦਾ ਮੈਨਿਊ ਉਹ ਤਾਂ ਫਿਕਸਡ ਰਹੇਗਾ, ਬਾਕੀ ਜਿਹੜਾ ਕਿੱਟੀ ਮੈਨਿਊ, ਜਿਹੜਾ ਕਿੱਟੀ ਬਰਥਡੇ ਪਾਰਟੀ ਫੰਕਸ਼ਨ ਦਾ ਮੈਨਿਊ ਹੈ, ਉਹ ਵੱਖਰਾ ਰਹੇਗਾ ਜੀ।
ਬੰਦਾ ਖੁਦ ਸਿਲੈਕਟ ਕਰ ਸਕਦਾ।
ਬਿਲਕੁਲ ਜੀ, ਬਿਲਕੁਲ।
ਮੈਂ ਅਨੁਬਾਲਾ, ਸਮਾਜ ਸੋਸ਼ਲ ਵਰਕਰ। ਅਸੀਂ ਵੀ ਇਹ ਸੰਗਤ ਗੁਰੂ ਜੀ ਦੇ ਨਾਲ ਇੱਕ ਜੁੜੇ ਹੋਏ ਹਾਂ। ਸਾਨੂੰ ਵੀ ਮੈਸੇਜ ਆਉਂਦਾ ਆ, ਅਸੀਂ ਵੀ ਅਟੈਂਡ ਕਰਦੇ ਹਾਂ। ਇੱਕ ਅਲੱਗ ਜਿਹੀ ਸ਼ਾਂਤੀ ਮਿਲਦੀ ਆ, ਜਿੱਦਾਂ ਆਪਾਂ ਕਹਿੰਦੇ ਆ ਕਿ ਅੰਤਰ ਆਤਮਾ ਸ਼ਾਂਤੀ, ਉਹ ਗੁਰੂ ਜੀ ਦਾ ਸਤਸੰਗ ਅਟੈਂਡ ਕਰਕੇ ਮਿਲਦੀ ਆ। ਔਰ ਇਹਨਾਂ ਨੇ ਇਹ ਜੋ ਨਿਊ opening ਕੀਤੀ ਹੈ ਉਹਨਾਂ ਨੇ, ਇਹਦੇ ਵਿੱਚ ਉਹਨਾਂ ਨੇ ਗੁਰੂ ਜੀ ਦੇ ਸਤਸੰਗ ਦਾ, I think ਉਹਨਾਂ ਨੇ ਕਿਹਾ ਹੋਗਾ ਕਿ ਸਤਸੰਗ ਕਰਵਾਉਣਾ ਹੈ, ਕਿਉਂਕਿ ਉਹਨਾਂ ਦੀ ਆਸਥਾ ਹੈ, ਉਹਨਾਂ ਦੀ ਸ਼ਰਧਾ ਹੈ, ਉਹਨਾਂ ਦੀ ਕਿਰਪਾ ਹੈ, ਇਸੇ ਕਾਰਨ ਉਹ ਅੱਜ ਇਹ opening ਕਰ ਰਹੇ ਆ ਔਰ ਗੁਰੂ ਜੀ ਦਾ ਸਤਸੰਗ ਕਰਾ ਰਹੇ ਆ, ਔਰ ਜਿਸ ਵਿੱਚ ਸਾਨੂੰ ਸੰਗਤਾਂ ਨੂੰ ਵੀ ਇੱਕ ਮੌਕਾ ਮਿਲਿਆ ਹੈ ਆਉਣ ਦਾ। ਔਰ ਇਸ ਜੋ ਆਪਣੇ ਜੇ ਗੁਰੂ ਜੀ ਹੈ, ਇਹਨਾਂ ਦੀ ਕਹੀਏ ਤਾਂ ਇਹਨਾਂ ਦੀ ਤਾਂ ਕੋਈ ਸੀਮਾ ਹੀ ਨਹੀਂ ਰਹੀ ਹੈ ਕਿ ਇਹਨਾਂ ਨੂੰ ਇੱਕ ਆਨੰਦ ਮਿਲ ਜਾਂਦਾ ਜਦੋਂ ਇਹਨਾਂ ਦਾ ਇੱਕ ਸਤਸੰਗ ਅਟੈਂਡ ਕੀਤਾ ਜਾਂਦਾ, ਜਿਹਦਾ ਆਂਤਰਿਕ ਸ਼ਾਂਤੀ ਦੇ ਨਾਲ ਨਾਲ ਪ੍ਰਭੂ ਦੇ ਨਾਲ ਮਿਲਾਪ ਹੁੰਦਾ ਹੈ।
ਇੱਕ ਤਰ੍ਹਾਂ ਦੇਖਿਆ ਗਿਆ ਜੀ, ਜਿੱਦਾਂ ਗੁਰੂ ਜੀ ਦਾ ਸਤਸੰਗ ਦੇ ਨਾਲ ਹੀ ਇਹਨਾਂ ਨੇ ਇੱਕ ਮਿਡਲ ਕਲਾਸ ਵਾਸਤੇ ਇੱਕ ਚੇਨ ਸ਼ੁਰੂ ਕੀਤੀ ਹੈ, ਜਿਹਦੇ 'ਚ ਬਈ ਆਮ ਬੰਦਾ ਵੀ ਇੱਥੇ ਆ ਕੇ ਖਾਣਾ ਖਾ ਸਕਦਾ ਹੈ। ਸਟੈਂਡਰਡ ਦੀ ਜਗ੍ਹਾ ਬਣਾਈ ਇਹਨਾਂ ਨੇ, ਆਮ ਬੰਦਾ ਵੀ ਇੱਥੇ ਆ ਕੇ ਰੋਟੀ ਖਾ ਸਕਦਾ ਹੈ, ਇੱਕ ਲੰਗਰ ਹੀ ਕਹਿ ਸਕਦੇ ਆ ਉਹਨੂੰ।
ਹਾਂਜੀ, ਇਹਦੇ ਵਿੱਚ ਇਹ ਹੈ ਕਿ ਗੁਰੂ ਜੀ ਦਾ ਇੱਕ ਮੈਸੇਜ ਹੈ। ਅਸੀਂ ਇਹ ਨਹੀਂ ਦੇਖਣਾ ਕਿ ਉਸ ਬੰਦੇ ਨੇ ਕੀ ਕੱਪੜੇ ਪਾਏ ਨੇ, ਉਹ ਬੰਦਾ ਕਿੱਦਾਂ ਦਾ ਹੈ, ਉਹ ਗੱਡੀ ਵਾਲਾ ਹੈ, ਉਹ ਸਕੂਟਰ ਵਾਲਾ ਹੈ। ਨਹੀਂ, ਗੁਰੂ ਜੀ ਦਾ ਮਤਲਬ, ਗੁਰੂ ਜੀ ਕਹਿੰਦੇ ਸਾਡੇ ਲਈ ਸਭ ਇੱਕ ਸਮਾਨ ਹੈ। ਮਨੁੱਖ ਨੂੰ ਜਨਮ ਦਿੱਤਾ ਉਸ ਪ੍ਰਭੂ ਨੇ ਔਰ ਅਸੀਂ ਉਹਦੇ ਵਿੱਚ ਹੀ ਵਿਤਕਰਾ ਕਰਾਂਗੇ, ਇਹ ਸਾਡਾ ਕਰਮ ਨਹੀਂ ਹੈ। ਗੁਰੂ ਜੀ ਨੇ ਕਿਹਾ ਸਭ ਇੱਕ ਸਮਾਨ ਹੈ ਔਰ ਮੇਰਾ ਲੰਗਰ ਪ੍ਰਸ਼ਾਦ ਜੋ ਹੈ ਉਹ ਸਾਰੀ ਸੰਗਤ ਰਲ ਕੇ ਕਰੇ।